ਵਾਹਿਗੁਰੂ ਜੀ, ਕੱਲ੍ਹ ਆਪਾਂ ਇੱਥੋਂ ਤੱਕ ਸਰਬਣ ਕੀਤਾ ਸੀ ਕਿ ਗੁਰੂ ਜੀ ਨੇ ਆਪਣੇ ਸਰੀਰ ਦੇ ਉੱਪਰ ਬਹੁਤ ਜ਼ਿਆਦਾ ਕਸ਼ਟ ਤਸ਼ੱਦਦ ਬਰਦਾਸ਼ਤ ਕਰ ਲਏ। ਉਹਨਾਂ ਚੰਦੂ ਖੱਤਰੀ ਦੇ ਸਿਰ ਵੱਡਾ ਦੋਸ਼ ਦੇ ਕੇ ਰਾਵੀ ਨਦੀ ਦੇ ਕਿਨਾਰੇ ਉੱਤੇ ਆਪਣਾ ਸਰੀਰ ਤਿਆਗ ਦਿੱਤਾ। ਉਸੇ ਤਰ੍ਹਾਂ ਹੀ ਮੈਂ ਸਰਬ ਕਲਾ ਸਮਰੱਥ ਅਤੇ ਸੰਪੂਰਨ ਆਪਣੇ ਪੁੱਤਰ ਦਾ ਧੀਰਜ ਵੇਖਿਆ ਹੈ। ਵੱਡੇ ਸ਼ੌਕ ਅਤੇ ਚਿੰਤਾ ਸਹਿਤ ਇਸ ਤਰ੍ਹਾਂ ਜਦੋਂ ਦੁਪਹਿਰ ਦੀ ਘੜੀ ਢਲ ਗਈ, ਤਦ ਅਚਾਨਕ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸੁੰਦਰ ਪਲੰਘ ਤਿਆਗ ਕੇ ਤੁਰੰਤ ਧਰਤੀ ਦੇ ਉੱਪਰ ਜਿੱਥੇ ਵਿਛਾਈ ਕੀਤੀ ਹੋਈ ਸੀ, ਉੱਥੇ ਬਿਰਾਜਮਾਨ ਹੋ ਗਏ। ਸਮੂਹ ਸਿੱਖ ਖਾਮੋਸ਼ੀ ਧਾਰ ਕੇ ਦਰਸ਼ਨ ਕਰ ਰਹੇ ਸਨ। ਜਦੋਂ ਮਾਤਾ ਨਾਨਕੀ ਜੀ ਕੋਲ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਇਸ ਤਰ੍ਹਾਂ ਦੀ ਖਬਰ ਪਹੁੰਚੀ, ਤਾਂ ਸੱਸ ਤੇ ਨੂੰਹ ਮਾਤਾ ਨਾਨਕੀ ਜੀ ਅਤੇ ਮਾਤਾ ਗੁਜਰੀ ਜੀ ਨੇ ਘੋਰ ਦੁੱਖ ਮਹਿਸੂਸ ਕੀਤਾ। ਉਹਨਾਂ ਨੇ ਉਸ ਸਮੇਂ ਦੀ ਹਾਲਤ ਜਾਣ ਲਈ ਅਤੇ ਮਨ ਦੇ ਵਿੱਚ ਸਮਝ ਲਿਆ ਕਿ ਜਗਤ ਗੁਰੂ ਸਰੀਰ ਤਿਆਗ ਕੇ ਗੁਰਪੁਰੀ ਸਿਧਾਰ ਗਏ ਹਨ। ਉਸ ਵੇਲੇ ਸੁਪੁੱਤਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਧਰਤੀ ਉੱਤੇ ਬੈਠ ਗਏ ਤਾਂ ਮਾਤਾਵਾਂ ਨੇ ਹਿਰਦੇ ਵਿੱਚ ਬੇਹੱਦ ਦੁੱਖ ਮਨਾਇਆ। ਸਾਰੇ ਸੇਵਕ ਅਤੇ ਸੇਵਿਕਾਵਾਂ ਨੇ ਵੇਖ ਕੇ ਦੁੱਖ ਮਹਿਸੂਸ ਕੀਤਾ। ਉਹ ਮਨਾਂ ਦੇ ਵਿੱਚ ਸੋਗ ਮਨਾਉਂਦੇ ਹੋਏ ਉੱਚੀ ਉੱਚੀ ਰੋਣ ਲੱਗੇ ਅਤੇ ਕਹਿਣ ਲੱਗੇ, ਗੁਰੂ ਮਹਾਰਾਜ ਜੀਓ, ਆਪ ਸਾਡੇ ਦੀਨ ਅਤੇ ਦੁਨੀਆ ਦੇ ਸਹਾਰਾ ਹੋ, ਹੁਣ ਸਾਨੂੰ ਕੌਣ ਸੰਭਾਲੇਗਾ? ਗੁਰੂ ਮਹਿਲਾਂ ਦੇ ਵਿੱਚ ਬਿਰਲਾਪ ਦਾ ਸ਼ੋਰਮਈ ਸ਼ੋਰ ਹੋਣ ਲੱਗਾ ਤਾਂ ਸੁਣ ਕੇ ਸਤਿਗੁਰੂ ਜੀ ਨੇ ਆਪਣੇ ਸੇਵਕਾਂ ਨੂੰ ਮਹਿਲਾਂ ਦੇ ਵਿੱਚ ਭੇਜਿਆ। ਉਹਨਾਂ ਨੇ ਜਾ ਕੇ ਗੁਰੂ ਦਾ ਆਦੇਸ਼ ਸੁਣਾਇਆ, ਸਤਿਗੁਰੂ ਜੀ ਵਾਸਤੇ ਸੋਗ ਅਤੇ ਬਿਰਲਾਪ ਨਾ ਕਰੋ, ਸਾਰੇ ਪਰਮਾਤਮਾ ਦੇ ਗੁਣਾਂ ਨੂੰ ਯਾਦ ਕਰੋ, ਉਹਨਾਂ ਨੂੰ ਸਦਾ ਆਨੰਦ ਰੂਪ ਜਾਣੋ। ਗੁਰੂ ਦਾ ਜਨਮ ਮਰਨ ਕੋਈ ਨਹੀਂ ਹੁੰਦਾ। ਉਹ ਦੂਸਰਿਆਂ ਦਾ ਭਲਾ ਕਰਨ ਵਾਸਤੇ ਇਵੇਂ ਸਰੀਰ ਧਾਰ ਧਾਰਨ ਕਰਦੇ ਹਨ, ਜਿਵੇਂ ਸਭਨਾਂ ਦੇ ਭਲੇ ਹਿੱਤ ਆਕਾਸ਼ ਵਿੱਚ ਬੱਦਲ ਪ੍ਰਗਟ ਹੁੰਦੇ ਹਨ। ਜਿਵੇਂ ਬੱਦਲ ਵਰਖਾ ਕਰਕੇ ਸਾਰੇ ਲੋਕਾਂ ਨੂੰ ਸੁੱਖ ਦਿੰਦੇ ਹਨ ਅਤੇ ਫਿਰ ਆਕਾਸ਼ ਵਿੱਚ ਹੀ ਵਿਲੀਨ ਹੋ ਜਾਂਦੇ ਹਨ, ਉਸੇ ਤਰ੍ਹਾਂ ਗੁਰੂ ਵੀ ਆਜ਼ਾਦ ਰੂਪ ਵਿੱਚ ਸਰੀਰ ਧਾਰਨ ਕਰਕੇ ਆਪਣੇ ਸਿੱਖ ਸੇਵਕਾਂ ਦੇ ਮਦਦਗਾਰ ਬਣਦੇ ਹਨ।